ਜਾ ਰਿਹਾ, ਪੰਜਾਬ ਨੂੰ ਮਿਲ ਨਹੀਂ ਰਿਹਾ ਹੈਗਾ। ਆਉਣ ਵਾਲੇ ਸਮੇਂ ਵਿੱਚ ਇਹ ਮੰਨਿਆ ਜਾ ਰਿਹਾ, ਮਾਹਿਰ ਕਹਿ ਰਹੇ ਕਿ ਪੰਦਰਾਂ ਸੋਲਾਂ ਸਾਲਾਂ ਬਾਅਦ ਪੰਜਾਬ ਇੱਕ ਜ਼ਹਿਰੀਲਾ ਬੰਜਰ ਬਣ ਜਾਣਾ। ਇਹ ਬਹੁਤ ਖਤਰਨਾਕ ਗੱਲ ਆ ਆਪਣੇ ਲਈ। ਜੇ ਪੰਜਾਬ ਖੇਤੀ ਸੈਕਟਰ ਨੂੰ ਤੇ ਆਪਦੇ ਪਾਣੀ ਨੂੰ ਬਚਾ ਨਾ ਸਕਿਆ, ਇਸ ਕਰਕੇ ਇਹ ਖੇਤੀਬਾੜੀ ਸੈਕਟਰ ਦੇ ਨਾਲ ਜੁੜੀ ਹੋਈ ਗੱਲ ਆ, ਕਿਉਂਕਿ ਜਿਹੜੀਆਂ ਜਦੋਂ ਹਰੀ ਕ੍ਰਾਂਤੀ, ਜਿਹਨੂੰ ਆਪਾਂ ਸਿਲੇਬਸਾਂ ਵਿੱਚ ਹਰੀ ਕ੍ਰਾਂਤੀ ਦੇ ਨਾਂ ਤੇ ਪੜ੍ਹਦੇ ਆ, ਉਹ ਹਰੇ ਘੱਲੂਘਾਰੇ ਨੇ ਇਹੋ ਜਿਹੇ ਬੀਜ ਲੈ ਕੇ ਆਂਦੇ ਜਿਹੜੇ ਰੇਹਾਂ ਸਪਰੇਆਂ ਤੋਂ ਬਿਨਾਂ ਪੈਦਾ ਹੀ ਨਹੀਂ ਹੋ ਸਕਦੇ, ਰੇਹਾਂ ਸਪਰੇਆਂ ਤੋਂ ਬਿਨਾਂ ਝਾੜ ਹੀ ਨਹੀਂ ਵੱਧ ਸਕਦਾ। ਆਪਣੀ ਜ਼ਮੀਨ, ਆਪਣੇ ਪਾਣੀ ਜ਼ਹਿਰ ਜ਼ਹਿਰ ਵਾਲੇ ਹੋ ਗਿਆ। ਜ਼ਮੀਨ ਜਿਹੜੀ ਆ ਉਹ ਇਹੋ ਜਿਹੀ ਹੋ ਗਈ ਆ ਵੀ ਰੇਹ ਸਪਰੇਅ ਤੋਂ ਬਿਨਾਂ ਤੁਸੀਂ ਉਹ ਤੋਂ ਝਾੜ ਹੀ ਨਹੀਂ ਵਧਾ ਸਕਦੇ। ਅੱਜ ਪੰਜਾਬ ਦਾ ਖੇਤੀ ਸੰਕਟ, ਪੰਜਾਬ ਦੇ ਪਾਣੀ ਸੰਕਟ ਬਹੁਤ ਖਤਰਨਾਕ ਪੱਧਰ ਤੇ ਜਿਹੜਾ ਉਹ ਡਾਊਨ ਜਾ ਰਿਹਾ, ਤੇ ਪੰਜਾਬ ਦੀ ਪੰਜਾਬ ਦਾ ਹੈਲਥ ਸੈਕਟਰ ਇਹਦੇ ਨਾਲ ਜੁੜਿਆ ਹੋਇਆ, ਖੇਤੀਬਾੜੀ ਦੇ ਪਾਣੀ ਦੇ ਨਾਲ। ਜੇ ਇਹ ਸੰਕਟ ਤੋਂ ਪੰਜਾਬ ਨੂੰ ਕੱਢਣਾ ਤਾਂ ਇਹਦੇ ਲਈ ਜ਼ਰੂਰੀ ਆ ਕਿ ਪੰਜਾਬ ਦੀ ਖੇਤੀ ਨੀਤੀ ਤੇ ਪੰਜਾਬ ਦੇ ਪਾਣੀਆਂ ਦੀ ਵੰਡ ਜਿਹੜੀ ਦੁਬਾਰਾ ਤੋਂ ਹੋਵੇ। ਪੰਜਾਬ ਵਿੱਚ ਜਿੰਨੇ ਵੀ ਦਰਿਆਈ ਪਾਣੀ ਆ, ਉਹਨਾਂ ਦਾ ਹੱਕ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲੇ। ਜਿਹੜੀ ਖੇਤੀ ਆ ਉਹ ਮਨੁੱਖ ਮਨੁੱਖ ਪੱਖੀ ਹੋਵੇ, ਕੁਦਰਤ ਪੱਖੀ ਹੋਵੇ, ਹੰਢਣਸਾਰ ਹੋਵੇ, ਇਹੋ ਜਿਹੀ ਖੇਤੀ ਨੀਤੀ ਹੋਵੇ। ਇਹਦੇ ਲਈ ਜ਼ਰੂਰੀ ਆ ਵੀ ਆਪਾਂ ਐਗਰੀਕਲਚਰ ਦੀ ਪੜ੍ਹਾਈ ਨੂੰ ਬਚਾਉਣਾ ਬਚਾਉਣਾ ਪੰਜਾਬ ਦੀ ਜ਼ਮੀਨ ਨੂੰ ਜ਼ਹਿਰ ਮੁਕਤ ਕਿਵੇਂ ਕਰਨਾ, ਪੰਜਾਬ ਦੀ ਹਵਾ ਜਿਹੜੀ ਦੂਸ਼ਿਤ ਹੋ ਚੁੱਕੀ ਆ ਉਹਨੂੰ ਸਾਫ਼ ਕਿਵੇਂ ਕਰਨਾ, ਪੰਜਾਬ ਦਾ ਵਾਤਾਵਰਨ ਨੂੰ ਕਿਵੇਂ ਜਿਹੜਾ ਸਹੀ ਪਾਸੇ ਲੈ ਕੇ ਜਾਣਾ, ਇਹਨਾਂ ਸਮੱਸਿਆਵਾਂ ਤੇ ਆਪਾਂ ਨੂੰ ਸੋਚਣਾ ਪਊਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਜਨੀ ਹੈ ਜੀ, ਬੀਐਸਸੀ ਐਗਰੀਕਲਚਰ ਸਟੂਡੈਂਟ ਅਸੀਂ ਤੇ ਇੱਥੇ ਅਸੀਂ ਇੱਕ ਪ੍ਰੋਟੈਸਟ ਤੇ ਬੈਠੇ ਹੋਏ ਹਾਂ ਕਿਉਂਕਿ ਅਸੀਂ ਆਪਦੇ ਫਿਊਚਰ ਨੂੰ ਬਚਾਉਣਾ ਹੈ। ਅਸਲ 'ਚ ਸਰਕਾਰ ਸਾਡਾ ਕੋਰਸ ਹੀ ਖਤਮ ਕਰ ਦੇਣਾ ਚਾਹੁੰਦੀ ਆ। ਮਤਲਬ ਉਹ ਚਾਹੁੰਦੀ ਆ ਕਿ ਕੋਰਸ ਨੂੰ ਸੈਲਫ ਫਾਈਨੈਂਸ ਕਰ ਦਿੱਤਾ ਜਾਵੇ, ਜੋ ਕਿ ਜਿਹਦੇ ਅਕੋਰਡਿੰਗ ਕੀ ਆ ਕਿ ਸਾਡੀ ਜਿਹੜੀ ਫੀਸ ਆ ਉਹਦੇ ਵਿੱਚ ਸੱਠ ਪਰਸੈਂਟ ਦਾ ਵਾਧਾ ਕਰ ਦਿੱਤਾ ਜਾਊਗਾ, ਜਿਹਦੇ ਨਾਲ ਕਿ ਸਾਡੇ ਸਟੂਡੈਂਟਸ ਦਾ ਹੀ ਨੁਕਸਾਨ ਆ, ਕਿਉਂਕਿ ਬਹੁਤ ਕਿਉਂਕਿ ਇਹ ਕੋਰਸ ਕਾਫੀ ਟਾਈਮ ਬਾਅਦ ਬਰਜਿੰਦਰਾ ਕਾਲਜ 'ਚ ਵਾਪਸ ਆਇਆ ਸੀ। ਕਮ ਸੇ ਕਮ ਚਾਰ ਸਾਲ ਦੇ ਸੰਘਰਸ਼ ਤੋਂ ਬਾਅਦ ਕਿਤੇ ਜਾ ਕੇ ਕੋਰਸ ਵਾਪਸ ਆਇਆ ਸੀਗਾ। ਹੁਣ ਸਰਕਾਰ ਤੋਂ ਪਤਾ ਨਹੀਂ ਕਿਉਂ ਬੈਲੈਂਸ ਨਹੀਂ ਮੇਨਟੇਨ ਹੋ ਰਿਹਾ ਕਿ ਕੀ ਕਰਨਾ, ਉਹ ਇਸ ਕੋਰਸ ਨੂੰ ਸੈਲਫ ਫਾਈਨੈਂਸ ਕਰ ਦੇਣਾ ਚਾਹੁੰਦੀ ਹੈ, ਜਿਹਦੇ ਹਿਸਾਬ ਨਾਲ ਕਿ ਅਸੀਂ ਇਸ ਕੋਰਸ ਨੂੰ ਫਿਰ ਅਫੋਰਡ ਨਹੀਂ ਕਰ ਪਾਵਾਂਗੇ।
ਹੂੰ, ਕੀ ਕਾਰਨ ਮੰਨਦੇ ਹੋ, ਕਿਉਂ ਮਤਲਬ ਵੀ ਇੱਦਾਂ ਹੋ ਰਿਹਾ?
ਸਰਕਾਰ ਕਹਿੰਦੀ ਕਿ ਸਾਡੀਆਂ ਉਹ ਜਿਹੜੀਆਂ ਅਸੀਂ ਕਹੀਆਂ ਸੀਗਾ, ਸਾਰਾ ਪ੍ਰੋਟੋਕਾਲ ਪੂਰਾ ਨਹੀਂ ਕੀਤਾ ਗਿਆ, ਕਹਿੰਦੇ ਬੈਲੈਂਸ ਨਹੀਂ ਮੇਨਟੇਨ ਕਰ ਰਿਹਾ ਕਾਲਜ।
ਉਹਨਾਂ ਦੇ ਹਿਸਾਬ ਨਾਲ ਕਿ ਵੀ ਲੈਬਸ ਵਗੈਰਾ ਦਾ ਕੰਮ ਨਹੀਂ ਤੁਹਾਡਾ ਕੰਪਲੀਟ ਹੈਗਾ। ਸਰ, ਜਿਹੜੇ ਲੈਬਸ ਵਗੈਰਾ ਦਾ ਜਿਹੜਾ ਵੀ ਉਹਦਾ ਇਨਫਰਾਸਟਰਕਚਰ ਆ, ਹੈ ਨਾ, ਸਾਰਾ ਕੁਛ ਉਹ ਸਾਰਾ ਮੈਪ ਵਗੈਰਾ ਤਿਆਰ ਕਰਕੇ ਕਾਲਜ ਵੱਲੋਂ ਦਿੱਤਾ ਹੋਇਆ, ਪਰ ਸਰਕਾਰ ਵੱਲੋਂ ਉਹਦੇ ਫੰਡਸ ਨਹੀਂ ਆ ਰਹੇ, ਜਿਹਦੇ ਵਿੱਚ ਕਿ ਕਾਲਜ ਕੁਛ ਨਹੀਂ ਕਰ ਸਕਦਾ ਗਾ। ਪਰ ਇਹਦੇ ਵਿੱਚ ਗੌਰਮੈਂਟ ਕਾਲਜ ਦੀ ਗਲਤੀ ਮੰਨਦੀ ਹੈ ਜਿਹਦੇ
ਕਿਸੇ ਨੂੰ ਮਿਲੇ ਹੋ ਹੁਣ ਤੱਕ?
ਸਰ, ਹੁਣ ਤੱਕ ਜੀ ਐਮ ਐਲ ਏ ਸਾਹਿਬ ਹੀ ਆਏ ਸੀਗੇ ਸਾਡੇ ਨਾਲ। ਸਾਨੂੰ ਇਹ ਸੀਗਾ ਕਿ ਚਲੋ ਗੱਲਬਾਤ ਕਰ ਲਈਏ, ਕਿਉਂਕਿ ਇੱਕ ਵਾਰ ਸਿਰਫ ਅਸੀਂ ਇੱਕ ਹਲਕੀ ਜਿਹੀ ਚੇਤਾਵਨੀ ਦੇਣਾ ਚਾਹੁੰਦੇ ਸੀਗੇ ਉਹਨਾਂ ਨੂੰ, ਕਿਉਂਕਿ ਅਸੀਂ ਅਗਲੀ ਵਾਰ ਇਸ ਚੀਜ਼ ਨੂੰ ਵੱਡੇ ਪੱਧਰ 'ਤੇ ਕਰਾਂਗੇ।
ਹੂੰ
ਅਤੇ ਅਸੀਂ ਐਮ ਐਲ ਏ ਸਾਹਿਬ ਮੂਹਰੇ ਆਪਦੀ ਗੱਲ ਰੱਖੀ ਅਤੇ ਉਹਨਾਂ ਦਾ ਰਵੱਈਆ ਬਿਲਕੁਲ ਨਹੀਂ ਸਹੀ ਸੀਗਾ, ਗੁੰਡਾਗਰਦੀ 'ਤੇ ਉਤਰੇ ਹੋਏ ਸੀ ਉਹ ਤਾਂ ਉਹ ਤਾਂ ਸਾਨੂੰ ਅਸਲ ਵਿੱਚ ਡਰਾ ਧਮਕਾ ਕੇ ਵਾਪਸ ਦੇਣਾ ਚਾਹੁੰਦੇ ਸੀ।
ਕੀ ਕਿਹਾ ਉਹਨਾਂ ਨੇ ਇਹੋ ਜਿਹਾ ਤੁਹਾਨੂੰ?
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਸਾਡਾ ਇਹ ਮੈਟਰ ਹੈ, ਇਹਨੂੰ ਹੱਲ ਕਰੋ, ਤਾਂ ਉਹ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਅਸੀਂ ਮੰਗ ਪੱਤਰ ਦਿੱਤਾ ਹੋਇਆ। ਸਾਨੂੰ ਕਹਿੰਦੇ ਤੁਸੀਂ ਇੱਥੇ ਕਿਉਂ ਆਏ ਹੋ, ਤੁਹਾਨੂੰ ਬੜਾ ਪਤਾ ਹੈ, ਤੁਸੀਂ ਕਾਲਜ ਵਾਪਸ ਚੱਲੋ, ਅਸੀਂ ਕਾਲਜ 'ਚ ਹੀ ਗੱਲ ਕਰਾਂਗੇ। ਅਸੀਂ ਆਖਿਆ ਸਰ, ਤੁਸੀਂ ਉਸ ਟਾਈਮ ਵੀ ਤਾਂ ਕਾਲਜ ਜਾ ਕੇ ਗੱਲ ਕਰ ਸਕਦੇ ਸੀ ਜਦੋਂ ਮੰਗ ਪ- ਪੱਤਰ ਦਿੱਤਾ ਹੋਇਆ ਸੀਗਾ। ਹੁਣ ਅਸੀਂ ਜਦੋਂ ਇੱਥੇ ਆਏ ਹਾਂ ਤਾਂ ਹੁਣ ਉਹ ਕਹਿੰਦੇ ਕਿ ਹਾਂ, ਹੁਣ ਮੈਂ ਤੁਹਾਡੇ ਕਾਲਜ ਜਾਊਂਗਾ। ਤੁਸੀਂ ਪਹਿਲਾਂ ਹੀ ਚਲੇ ਜਾਂਦੇ, ਇੰਨੇ ਟਾਈਮ ਦੀ ਨਹੀਂ ਸਾਡੀ ਜਿਹੜੀ ਗੱਲ ਸੁਣੀ ਗਈ, ਹੁਣ ਉਹ ਕਿਵੇਂ ਸੁਣਨਗੇ?
ਉਮੀਦ ਹੈ?
ਕੁਛ ਕਹਿ ਨਹੀਂ ਸਕਦੇ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਬੀ ਐਸ ਮੇਰਾ ਅੰਮ੍ਰਿਤਪਾਲ ਸਿੰਘ ਨਾਮ ਹੈ।
ਹੂੰ ਕਿਹੜੀ ਕਲਾਸ ਦੀ ਸਟੱਡੀ ਹੈ ਤੁਹਾਡੀ?
ਜੀ, ਅਸੀਂ ਸਰਕਾਰੀ ਬਰਜਿੰਦਰਾ ਕਾਲਜ ਬੀਐਸਸੀ ਐਗਰੀਕਲਚਰ ਦੇ ਸਟੂਡੈਂਟ ਹਾਂ।
ਹੂੰ ਅੱਜ ਕੀ ਨੌਬਤ ਆਈ ਤੁਹਾਨੂੰ ਇੱਥੇ ਧਰਨਾ ਲਾਉਣ ਦੀ?
ਸਰ, ਦੋ ਹਜ਼ਾਰ ਅਠਾਰਾਂ ਦੇ ਜਿਹੜਾ ਬੈਚ ਸੀ, ਉਸ ਸਮੇਂ ਸਰਕਾਰ ਨੇ ਜਿਹੜੀ ਐਗਰੀਕਲਚਰ ਦੀ ਪੜ੍ਹਾਈ ਆ ਸਰਕਾਰੀ ਕਾਲਜ ਦੇ, ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ, ਉਹ ਬੰਦ ਕਰ ਦਿੱਤੀ ਸੀ, ਕਿਉਂਕਿ ਜਿਹੜੀਆਂ ਰਿਕੁਆਇਰਮੈਂਟ ਸੀ ਉਹ ਪੂਰੀਆਂ ਨਹੀਂ ਕਰ ਸੀਗੀਆਂ।
ਹੂੰ
ਅਤੇ ਜਿਹੜਾ ਇਸ 'ਤੇ ਦੋ ਦੋ ਢਾਈ ਸਾਲ ਲਗਭਗ ਲੰਬਾ ਸੰਘਰਸ਼ ਚੱਲਿਆ ਸੀਗਾ। ਉਸ ਤੋਂ ਬਾਅਦ ਪਿਛਲੇ ਸਾਲ ਆ ਜਿਹੜੀ ਉਹ ਐਡਮਿਸ਼ਨਾਂ ਜਿਹੜਾ ਦੁਬਾਰਾ ਇਹਨੂੰ ਚਾਲੂ ਕੀਤਾ ਗਿਆ ਸੀਗਾ, ਪਰ ਹੁਣ ਫੇਰ ਇੱਕ ਸਾਲ ਬਾਅਦ ਜੋ ਸਾਡਾ ਸਾਡੇ ਬੈਚ ਦਾ ਇੱਕ ਸਾਲ ਲੰਘ ਚੁੱਕਾ, ਸਾਡਾ ਪਹਿਲੇ ਸਮੈਸਟਰ ਦਾ ਰਿਜ਼ਲਟ ਵੀ ਆ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਨੇ ਫਿਰ ਜਿਹੜਾ ਇਹਨੂੰ ਬੰਦ ਕਰਨ ਦਾ ਜਿਹੜਾ ਨੋਟਿਸ ਜਾਰੀ ਕਰਤਾ।
ਹੂੰ ਹੂੰ ਹੂੰ
ਅਤੇ ਕਾਲਜ ਨੂੰ ਇਹਨਾਂ ਨੇ ਨੋਟਿਸ ਕੱਢਿਆ ਸੀਗਾ ਕਿ ਤੁਸੀਂ ਸੈਲਫ ਫਾਈਨਾਂਸ, ਮਤਲਬ ਕਿ ਆਪਦੇ ਖਰਚੇ 'ਤੇ ਬੱਚਿਆਂ ਤੋਂ ਜਿਹੜੀ ਫੀ ਬੱਚਿਆਂ ਦੀਆਂ ਫੀਸਾਂ ਤੋਂ ਜਿੰਨਾ ਵੀ ਜਿਹੜਾ ਕੋਰਸ ਨੂੰ ਚਲਾਉਣ ਦਾ ਖਰਚਾ ਵਾ ਉਹ ਤੁਸੀਂ ਬੱਚਿਆਂ ਤੋਂ ਲਓ।
ਹੂੰ
ਅਤੇ ਉਸ ਦੇ ਵਿਰੁੱਧ ਜਿਹੜਾ ਅਸੀਂ ਇਹਨਾਂ ਦੇ ਐਮ ਐਲ ਏ ਸਾਹਿਬ ਆ ਗੁਰਦਿੱਤ ਸਿੰਘ ਸੇਖੋਂ, ਇਹਨਾਂ ਦੇ ਘਰ ਦੇ ਮੂਹਰੇ ਇਕੱਠੇ ਹੋਏ ਹਾਂ।
ਹੂੰ।
ਅੱਜ ਅਸੀਂ ਸਿਰਫ ਇੱਕ ਇਹਨਾਂ ਨੂੰ ਚੇਤਾਵਨੀ ਦੇਣ ਲਈ ਇਕੱਠੇ ਹੋਏ ਹਾਂ ਕਿ ਜੇ ਇਹਨਾਂ ਨੇ ਸਾਡੀ ਗੱਲ ਨਾ ਸੁਣੀ, ਸਾਡੀ ਜਿਹੜੀ ਪੜ੍ਹਾਈ ਆ ਉਹਨੂੰ ਪ੍ਰਾਈਵੇਟ ਹੋਣ ਤੋਂ ਨਾ ਰੋਕਿਆ, ਤਾਂ ਅਸੀਂ ਇਹਨਾਂ ਦਾ ਜਿਹੜਾ ਇੱਕ ਵੱਡਾ ਅੰਦੋਲਨ ਲੈ ਕੇ ਜਿਹੜਾ ਉੱਭਰਾਂਗੇ ਅਤੇ ਇਹਨਾਂ ਦੇ ਜਿਹੜਾ ਗਲੇ ਦੀ ਹੱਡੀ ਬਣਾਂਗੇ।
ਨੂੰ ਬਚਾਉਣ ਪੜ੍ਹਾਈ ਨੂੰ ਬਚਾਉਣ ਦੇ ਮਾਮਲੇ ਨੂੰ ਖੇਤੀਬਾੜੀ ਸੰਕਟ ਦੇ ਨਾਲ ਜੋੜ ਕੇ ਜ਼ਰੂਰ ਦੇਖਣਾ। ਨਾਲ ਦੀ ਨਾਲ ਹੀ ਪੰਜਾਬ ਵਿੱਚ ਇੱਕ ਬਹੁਤ ਹੋਰ ਸੰਕਟ ਖੜਾ ਹੋ ਰਿਹਾ, ਉਹ ਹੈਗਾ ਪਾਣੀ, ਪੀਣ ਯੋਗ ਪਾਣੀ ਦਾ ਹੋਵੇ, ਜਿਹੜੀ ਧਰਤੀ ਪਾਣੀ ਦੇ ਨਾਂ ਤੇ ਵਸੀ ਹੋਵੇ, ਉਸ ਪੰਜਾਬ ਵਿੱਚ ਪੀਣਯੋਗ ਪਾਣੀ ਦੀ ਬਹੁਤ ਮਾੜੀ ਹਾਲਤ ਆ। ਅੱਜ ਧਰਤੀ ਹੇਠਲਾ ਪਾਣੀ ਉਹਦੇ ਵਿੱਚ ਧਾਤਾਂ ਇੰਨੀ ਵੱਡੀ ਮਾਤਰਾ ਤੇ ਪਾਈਆਂ ਜਾ ਰਹੀਆਂ ਕਿ ਉਹਨੂੰ ਫਿਲਟਰ ਵੀ ਪਿਊਰੀਫਾਈ ਨਹੀਂ ਕਰ ਸਕਦਾ ਧਾਤਾਂ ਨੂੰ। ਜਿਹੜਾ ਫਿਲਟਰ ਆ, ਉਹ ਪਹਿਲਾਂ ਨਮਕ ਕੱਢਦਾ ਪਾਣੀ ਚੋਂ, ਧਾਤਾਂ ਨਹੀਂ ਕੱਢ ਸਕਦਾ।
ਕੀਤਾ ਜਾ ਰਿਹਾ ਐਮਐਲਏ ਦੀ?
ਅਸੀਂ ਜੀ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ 'ਚ ਬੀਐਸਸੀ ਐਗਰੀਕਲਚਰ ਜੋ ਬਰਜਿੰਦਰਾ ਕਾਲਜ ਵਿੱਚ ਲੰਮੇ ਸਮੇਂ ਤੋਂ ਚੱਲਦੀ ਸੀ, ਪਿਛਲੀ ਪਿਛਲੇ ਸਾਲ ਇਹਨੂੰ ਦੁਬਾਰਾ ਚਲਾਇਆ ਗਿਆ ਸੀਗਾ ਤੇ ਅੱਜ ਉਹਨੂੰ ਫੇਰ ਜਿਹੜਾ ਸੈਲਫ ਫਾਈਨਾਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਹੜੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਇਹਨੂੰ ਪੰਜਾਬ ਸਰਕਾਰ ਨਹੀਂ ਚਲਾਉਣਾ ਚਾਹੁੰਦੀ, ਇਹਨੂੰ ਕਾਲਜ ਆਪਦੇ ਪੱਧਰ ਤੇ ਸੈਲਫ ਫਾਈਨਾਂਸ ਤਰੀਕੇ ਨਾਲ ਚਲਾਵੇ। ਇਹਦੇ ਵਿਰੋਧ ਵਿੱਚ ਜਿਹੜਾ ਅੱਜ ਅਸੀਂ ਬੀਐਸਸੀ ਐਗਰੀਕਲਚਰ ਨੂੰ ਸਰਕਾਰੀ ਕਰਾਉਣ ਦੀ ਮੰਗ ਤੇ ਐਮਐਲਏ ਦੇ ਘਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਇਹਦਾ ਇੱਕ ਕਾਰਨ ਇਹ ਹੈ ਕਿ ਬੀਐਸਸੀ ਐਗਰੀਕਲਚਰ ਦੀਆਂ ਜਿਹੜੀ ਜ਼ਰੂਰੀ ਸ਼ਰਤਾਂ ਸਰਕਾਰ ਪੂਰੀਆਂ ਨਹੀਂ ਕਰ ਰਹੀ ਹੈਗੀ, ਨਾ ਤਾਂ ਲੈਬ ਦੀ ਜ਼ਰੂਰਤ, ਜ਼ਮੀਨ ਦੀ ਜ਼ਰੂਰਤ। ਜਿਹੜੀ ਬੀਐਸਸੀ ਐਗਰੀਕਲਚਰ ਨੂੰ ਜਿਹੜਾ ਖੇਤੀਬਾੜੀ ਡਿਪਾਰਟਮੈਂਟ ਦੇ ਅਧੀਨ ਕੀਤਾ ਜਾਣਾ ਚਾਹੀਦਾ ਸੀਗਾ, ਯੂਨੀਵਰਸਿਟੀ ਦੇ ਅਧੀਨ ਕੀਤਾ ਜਾਣਾ ਚਾਹੀਦਾ ਸੀ, ਖੇਤੀਬਾੜੀ ਯੂਨੀਵਰਸਿਟੀ ਦੇ ਅਧੀਨ, ਉਹਨੂੰ ਸਰਕਾਰ ਅਧੀਨ ਨਹੀਂ ਕਰ ਰਹੀ ਤੇ ਇਹ ਇਹਨੂੰ ਜਿਹੜੀਆਂ ਜ਼ਰੂਰੀ ਸ਼ਰਤਾਂ ਉਹਨੂੰ ਜਾਣਬੁੱਝ ਕੇ ਪੂਰੀਆਂ ਨਹੀਂ ਕਰ ਰਹੀ, ਨਾ ਇੱਥੇ ਜਿਹੜੇ ਟੀਚਰ ਭਰਤੀ ਕੀਤੇ ਜਾ ਰਹੇ ਜਾ ਰਹੇ ਆ। ਇਹਨਾਂ ਮਾਮਲਿਆਂ ਤੇ ਜਿਹੜਾ ਅਸੀਂ ਅੱਜ ਕੁਝ ਦਿਨ ਪਹਿਲਾਂ ਮੰਗ ਪੱਤਰ ਵੀ ਦੇ ਕੇ ਗਏ ਸੀ, ਪਰ ਸੇਖੋਂ ਸਾਹਿਬ ਜਿਹੜਾ ਗੁੰਡਾਗਰਦੀ ਵਾਲੀ ਭਾਸ਼ਾ ਇੱਥੇ ਵਰਤ ਕੇ ਗਏ ਆ ਕਿ ਉਹ ਇਹ ਕਹਿ ਰਹੇ ਆ ਵੀ ਪੰਜਾ ਜਿਹੜਾ ਕਾਲਜ ਆਪਦੇ ਪੱਧਰ ਤੇ ਚਲਾ ਲੇ ਇਸ ਕੋਰਸ ਨੂੰ, ਕਾਲਜ ਜਿਹੜਾ ਆਪਦੇ ਪੱਧਰ ਤੇ ਸਰਕਾਰ ਜਿਹੜੀ ਉਹ ਟੀਚਰ ਭਰਤੀ ਕਰ ਲੇ ਤੇ ਆਪ ਹੀ ਇਸ ਕੋਰਸ ਨੂੰ ਚਲਾਵੇ। ਇਸ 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 ਲਈ ਅਸੀਂ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜਾ ਪਿਛਲੇ ਸਾਲ ਬੀਐਸਸੀ ਐਗਰੀਕਲਚਰ ਨੂੰ ਚਲਾਇਆ ਗਿਆ ਸੀਗਾ, ਉਹ ਸਿਰਫ ਇਸ ਕਰਕੇ ਚਲਾਇਆ ਗਿਆ ਸੀ ਕਿਉਂਕਿ ਆਮ ਆਦਮੀ ਪਾਰਟੀ ਜਦੋਂ ਪਿਛਲੀ ਸਰਕਾਰ ਨੇ ਇਹ ਕੋਰਸ ਬੰਦ ਕੀਤਾ ਸੀ ਤਾਂ ਆਮ ਆਦਮੀ ਪਾਰਟੀ ਧਰਨਿਆਂ 'ਚ ਵੀ ਬੈਠਦੀ ਰਹੀ। ਇੱਥੋਂ ਦੇ ਜਿਹੜੇ ਐਮਐਲਏ ਆ, ਮੌਜੂਦਾ ਐਮਐਲਏ, ਉਸ ਧਰਨੇ ਵਿੱਚ ਜਿਹੜੇ ਭੁੱਖ ਹੜਤਾਲ ਤੱਕ ਵੀ ਬੈਠਦੇ ਰਹੇ ਆ ਕਿ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਇਸ ਕੋਰਸ ਨੂੰ ਚਲਾਵਾਂਗੇ। ਇਹ ਉਹ ਆਪਦੇ ਜਿਹੜੇ ਵਾਅਦੇ ਤੋਂ ਭੱਜੇ ਆ। ਅੱਜ ਉਹਨਾਂ ਨੂੰ ਇਹ ਯਾਦ ਕਰਾਉਣ ਆਏ ਆ ਕਰਾਉਣ ਆਏ ਆ ਅਸੀਂ ਵੀ ਇਹ ਉਹੀ ਕੋਰਸ ਆ ਜਿਹਦੇ ਤੇ ਤੁਸੀਂ ਭੁੱਖ ਹੜਤਾਲ ਕੀਤੀ, ਜਿਹਦੇ ਤੇ ਤੁਸੀਂ ਰਾਜਨੀਤੀ ਕਰਦੇ ਰਹੇ ਜੇ ਇਸ ਕੋਰਸ ਤੇ, ਅੱਜ ਉਸ ਕੋਰਸ ਨੂੰ ਬੰਦ ਕਰ ਰਹੇ ਆ। ਜਦੋਂ ਪਿਛਲੀ ਸਰਕਾਰ ਨੇ ਪ੍ਰੋਫੈਸਰ ਵੀ ਕੱਢਤੇ ਸੀ, ਕੋਰਸ ਵੀ ਬੰਦ ਕਰਤਾ ਸੀਗਾ, ਉਦੋਂ ਇਹ ਧਰਨਿਆਂ 'ਚ ਸ਼ਮੂਲੀਅਤ ਕਰਦੇ ਰਹੇ ਤੇ ਭਾਸ਼ਣ ਕਰਦੇ ਰਹੇ ਕਿ ਸਾਡੀ ਸਰਕਾਰ ਵੇਲੇ ਇਹੋ ਜਿਹੀ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਜਦੋਂ ਸਰਕਾਰ ਸੱਤਾ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸੱਤਾ ਸਰਕਾਰ ਆਈ ਤਾਂ ਉਦੋਂ ਲੋਕਾਂ ਦਾ ਪ੍ਰੈਸ਼ਰ ਸੀ ਇਹਨਾਂ ਤੇ ਵੀ ਐਗਰੀਕਲਚਰ ਨੂੰ ਦੁਬਾਰਾ ਚਲਾਓ। ਉਸ ਪ੍ਰੈਸ਼ਰ ਦੇ ਸਦਕਾ ਇਹਨਾਂ ਨੇ ਐਗਰੀਕਲਚਰ ਨੂੰ ਚਲਾਇਆ, ਪਰ ਜ਼ਰੂਰੀ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਨੇ ਆਪਦਾ ਰੰਗ ਦਿਖਾਤਾ, ਉਹ ਨਹੀਂ ਚਲਾਉਣਾ ਚਾਹੁੰਦੀ ਇਸ ਕੋਰਸ ਨੂੰ ਬਾਕੀ ਸਰਕਾਰਾਂ ਦੀ ਤਰ੍ਹਾਂ, ਤੇ ਇਹਨੂੰ ਪ੍ਰਾਈਵੇਟ ਕਰਨ ਜਿਹੜੀ ਉਹ ਜਿਹੜੀ ਉਹ ਸ਼ਰਤ ਜਿਹੜੀ ਉਹ ਲਾ ਦਿੱਤੀ ਹੈ।
ਪ੍ਰਾਈਵੇਟ ਹੋਣ ਨਾਲ ਕਿਹਦਾ ਕੀ ਨੁਕਸਾਨ?
ਇਹਦਾ ਨੁਕਸਾਨ ਇਹ ਹੈ ਜੀ ਕਿ ਸਰਕਾਰੀ ਕਾਲਜ ਦੇ ਵਿੱਚ ਜਿਹੜੇ ਸੈਲਫ ਫਾਈਨਾਂਸ ਕੋਰਸ ਚੱਲਦੇ ਆ ਉਹਨਾਂ ਨੂੰ ਹੋਰ ਬੜਾਵਾ ਮਿਲੂਗਾ ਤੇ ਜਿਹੜੇ ਸਰਕਾਰੀ ਸੰਸਥਾਵਾਂ ਉਹਨਾਂ ਦਾ ਭੋਗ ਪਊਗਾ, ਕਿਉਂਕਿ ਸੈਲਫ ਫਾਈਨਾਂਸ ਦਾ ਮਤਲਬ ਇਹ ਹੁੰਦਾ ਕਿ ਜਿੰਨੇ ਵੀ ਸੋਰਸ ਆ ਕਾਲਜ ਆਪ ਪੈਦਾ ਕਰੇ। ਜੇ ਟੀਚਰ ਭਰਤੀ ਕਰਨੇ ਆ ਤਾਂ ਟੀਚਰ ਦੀ ਤਨਖਾਹ ਦੇਣੀ ਆ, ਉਹ ਕਾਲਜ ਆਪ ਫੀਸਾਂ ਚੋਂ ਕੱਢੇ। ਜੇ ਕੋਈ ਲੈਬ ਦੀ ਦਿੱਕਤ ਆ ਜਾਂ ਕੋਈ ਬਿਲਡਿੰਗ ਦੀ ਜਾਂ ਕੋਈ ਪੱਖੇ ਦੀ ਜਾਂ ਕੋਈ ਬੈਂਚ ਦੀ ਆ, ਉਹ ਸਾਰਾ ਖਰਚਾ, ਇੱਥੇ ਤੱਕ ਬਿਜਲੀ ਤੱਕ ਦਾ ਖਰਚਾ, ਸਾਰਾ ਖਰਚਾ ਜਿਹੜਾ ਉਹ ਕਾਲਜ ਆਪਦੇ ਪੱਧਰ ਤੇ ਕਰੂਗਾ। ਤੇ ਇਹਦਾ ਮਤਲਬ ਇਹ ਆ ਕਿ ਸੋਰਸ ਕਾਲਜ ਕੋਲ ਇੱਕੋ ਹੁੰਦਾ ਫੀਸਾਂ। ਇਹਦਾ ਮਤਲਬ ਆ ਵੀ ਫੀਸਾਂ ਵਧਣਗੀਆਂ, ਫੰਡ ਵਧਣਗੇ ਤੇ ਉਹ ਵੱਡੀ ਗਿਣਤੀ ਵਿੱਚ ਲੱਖਾਂ ਰੁਪਏ ਦੀ ਫੀਸ ਹੋਊਗੀ ਤਾਂ ਹੀ ਇੰਨਾ ਖਰਚਾ ਜਿਹੜਾ ਉਹ ਚਲਾਇਆ ਜਾ ਸਕਦਾ। ਸਰਕਾਰੀ ਜਿਹੜਾ ਕੋਰਸ ਹੋਊਗਾ ਤਾਂ ਸਰਕਾਰ ਨੂੰ ਸਰਕਾਰ ਨੂੰ ਫੰਡ ਵੀ ਦੇਣਾ ਪੈਂਦਾ, ਟੀਚਰਾਂ ਨੂੰ ਤਨਖਾਹ ਵੀ ਦੇਣੀ ਪੈਂਦੀ ਆ। ਇਸ ਗੱਲ ਤੋਂ ਉਹ ਭੱਜ ਰਹੇ ਆ, ਇਸੇ ਕਰਕੇ ਇਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ।
ਹਰਵੀਰ, ਪਹਿਲਾਂ ਜਦੋਂ ਬੰਦ ਹੋਣ ਦਾ ਨੋਟਿਸ ਆਈ ਸੀਗੀ, ਉਸ ਟਾਈਮ ਦੇ ਵਿੱਚ ਜਿਹੜੇ ਤੁਹਾਡੇ ਪ੍ਰੋਫੈਸਰ ਸੀਗੇ ਉਹਨਾਂ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ, ਇਸ ਤਰ੍ਹਾਂ ਦਾ ਕੀ ਹੋਣਾ?
ਬਿਲਕੁਲ। ਇਸ ਵਾਰ ਇਹ ਹੋਇਆ ਜੀ ਕਿ ਸਾਰਾ ਜ਼ਿੰਮੇਵਾਰੀ ਕਾਲਜ ਸਿਰ ਸਿੱਟ ਦਿੱਤੀ ਹੈ। ਜਿੰਨੇ ਵੀ ਜਿਹੜੇ ਉਹ ਠੇਕੇ ਦੇ ਭਰਤੀ ਸੀਗੇ, ਜਿਨ੍ਹਾਂ ਨੂੰ ਅੱਧੀ ਤਨਖਾਹ ਜਿਹੜੀ ਕਾਲਜ ਦਿੰਦਾ ਸੀਗਾ ਤੇ ਪੀਟੀਏ ਫੰਡ ਰਾਹੀਂ ਤੇ ਅੱਧੀ ਤਨਖਾਹ ਸਰਕਾਰ ਦਿੰਦੀ ਸੀਗੀ, ਉਹ ਸਾਰੇ ਜਿਹੜੇ ਸੈਲਫ ਫਾਈਨਾਂਸ ਦੇ ਅਧੀਨ ਹੋ ਜਾਣਗੇ ਤੇ ਉਹਨਾਂ ਦੀ ਜੌਬ ਨੂੰ ਵੀ ਖਤਰਾ। ਜਿਹੜੇ ਸਰਕਾਰੀ ਤੌਰ ਤੇ ਜਿੱਥੇ ਕੰਮ ਕਰ ਰਹੇ ਆ, ਉਹਨਾਂ ਦੀ ਜੌਬ ਵੀ ਜਾਊਗੀ ਤੇ ਨਾਲ ਦੀ ਨਾਲ ਜਿੰਨੀਆਂ ਵੀ ਹੋਰ ਜਿਹੜੇ ਬੰਦੇ ਇੱਥੇ ਭਰਤੀ ਕੀਤੇ ਜਾਣਗੇ, ਉਹ ਸਾਰੇ ਜਿਹੜੇ ਉਹ ਫੀਸਾਂ ਦੇ ਰੂਪ ਵਿੱਚ ਜਿਹੜੇ ਉਹਨਾਂ ਉਹਨਾਂ 'ਚ ਤਨਖਾਹ ਲੈਣਗੇ। ਇਹਦਾ ਕਾਰਨ ਇਹ ਆ ਕਿ ਸੈਲਫ ਫਾਈਨਾਂਸ ਜਿਹੜੀ ਇੱਕ ਦਿੱਕਤ ਆ ਵੀ ਸੈਲਫ ਫਾਈਨਾਂਸ ਦਾ ਮਤਲਬ ਹੀ ਇਹ ਹੁੰਦਾ ਵੀ ਸਰਕਾਰ ਦੀ ਉਹ 'ਚ ਕੋਈ ਜ਼ਿੰਮੇਵਾਰੀ ਨਹੀਂ।
ਪਿਛਲੇ ਦਿਨੀ ਪ੍ਰਿੰਸੀਪਲ ਨੇ ਕਿਹਾ ਸੀਗਾ ਕਿ ਅਹ, ਕੁਝ ਸਮੇਂ ਦੇ ਲਈ ਹੈ, ਜਦੋਂ ਅਸੀਂ ਸ਼ਰਤਾਂ ਪੂਰੀਆਂ ਕਰ ਲਾਂਗੇ ਤੇ ਸਕੀਮ ਵਾਪਸ ਲੈ ਲਈ ਜਾਊਗੀ। ਕੀ ਲੱਗਦਾ ਹੈ ਅਜਿਹਾ ਹੋਊਗਾ?
ਦੇਖੋ, ਇਹ 'ਚ ਜ਼ਰੂਰਤਾਂ ਜਿਹੜੀਆਂ, ਸ਼ਰਤਾਂ ਜਿਹੜੀਆਂ ਸਰਕਾਰ ਨੇ ਲਾਈਆਂ, ਉਹ ਸ਼ਰਤਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਵੀ ਜੇ ਸਰਕਾਰ ਉਹਨੂੰ ਪੂਰੀਆਂ ਕਰੂਗੀ। ਇਹ ਸਾਰੀ ਗੱਲ ਸਰਕਾਰ ਤੇ ਖੜੀ ਹੈ, ਕਾਲਜ ਸ਼ਰਤਾਂ ਨਹੀਂ ਪੂਰੀਆਂ ਕਰ ਸਕਦਾ। ਕਾਲਜ ਨੇ ਜਿਹੜੀ ਉਹ ਜਿੰਨੀਆਂ ਲੈਬਾਂ ਚਾਹੀਦੀਆਂ ਸੀ, ਉਹਦਾ ਮੈਪ ਬਣਾ ਕੇ ਸਰਕਾਰ ਨੂੰ ਦਿੱਤਾ ਹੋਇਆ, ਪਰ ਸਰਕਾਰ ਨੇ ਜਿਹੜਾ ਬਣਦਾ ਫੰਡ ਉਹ ਜਾਰੀ ਨਹੀਂ ਕੀਤਾ ਹੋਇਆ। ਜਿਹੜਾ ਭਰਤੀਆਂ ਵਾਲੀ ਗੱਲ ਆ, ਉਹ ਵੀ ਸਰਕਾਰ ਤੇ ਖੜੀ ਆ। ਜੇ ਸਰਕਾਰ ਪੋਸਟਾਂ ਕੱਢੂਗੀ, ਭਰਤੀ ਪ੍ਰੋਫੈਸਰਾਂ ਦੀ ਹੋਊਗੀ, ਤਾਂ ਹੀ ਇਹ ਕੋਰਸ ਚੱਲਣਾ। ਸਾਰੀ ਜੇ ਜ਼ਮੀਨ ਘੱਟ ਆ ਤਾਂ ਉਹ ਵੀ ਸਰਕਾਰ ਨੇ ਕਰਨੀ ਆ, ਜੇ ਖੇਤੀਬਾੜੀ ਅਧੀਨ ਇਸ ਕੋਰਸ ਨੂੰ ਕਰਨਾ ਤਾਂ ਉਹ ਵੀ ਸਰਕਾਰ ਨੇ ਕਰਨਾ। ਇੱਥੇ ਕਾਲਜ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ
ਜੇਕਰ ਜਲਦ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੈ?
ਅਸੀਂ ਅੱਜ ਇੱਕ ਸੰਕੇਤਕ ਧਰਨਾ ਲਾ ਕੇ ਜਿਹੜਾ ਉਹ ਇੱਥੇ ਮੰਗ ਪੱਤਰ ਟਾਈਪ ਦੇਣ ਆਏ ਆ, ਪਰ ਸਾਡਾ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਤਿੱਖਾ ਹੋਊਗਾ। ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਇਸ ਸੰਘਰਸ਼ ਨੂੰ ਲੰਮਾ ਚਲਾਵਾਂਗੇ ਤੇ ਵੱਡੀ ਗਿਣਤੀ ਵਿਦਿਆਰਥੀਆਂ ਦੀ ਜਿਹੜਾ ਅੰਦੋਲਨ ਕਰੂਗੀ, ਜਿੰਨਾ ਟਾਈਮ ਇਸ ਖੇਤੀਬਾੜੀ ਦੀ ਪੜ੍ਹਾਈ ਨੂੰ ਸਰਕਾਰੀ ਨਹੀਂ ਕੀਤਾ ਜਾਂਦਾ।
ਬੀਐਸਸੀ ਐਗਰੀਕਲਚਰ ਦਾ ਮੁੱਦਾ ਜੋ ਹੈ, ਉਹ ਕਾਫੀ ਟਾਈਮ ਤੋਂ ਰਿਹਾ, ਕੀ ਹੈ ਉਹ ਮੁੱਦਾ?
ਦੇਖੋ, ਅਹ ਪੰਜਾਬ ਦੀ ਸਰਕਾਰ ਬਣਨ ਸਾਰ ਅਸੀਂ ਪਿਛਲੇ ਸਾਲ ਜਿਹੜਾ ਬੀਐਸਸੀ ਐਗਰੀਕਲਚਰ ਸ਼ੁਰੂ ਕੀਤੀ ਸੀ, ਕੁਝ ਕੁ ਜਿਹੜੀਆਂ ਉਹਦੀਆਂ ਕਮੀਆਂ ਜਿਹੜੀਆਂ ਇਹਨਾਂ ਨੇ ਪੂਰੀਆਂ ਕਰਨੀਆਂ ਸੀ ਕਾਲਜ ਵਾਲਿਆਂ ਨੇ, ਉਹ ਪੂਰੀਆਂ ਨਹੀਂ ਕੀਤੀਆਂ ਸੀਗੀਆਂ। ਹੁਣ ਉਹ 'ਤੇ ਜ਼ੋਰ ਦੇ ਕੇ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤਾਂ ਬਹੁਤ ਜਲਦੀ ਜਿਹੜਾ ਹੈਗਾ ਉਹਨੂੰ ਦੁਬਾਰਾ ਸ਼ੁਰੂ ਕਰਾਂਗੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।